ਬਟਾਲਾ 'ਚ ਵਾਪਰਿਆ ਹਾਦ/ਸਾ, ਰੇਲ ਗੱਡੀ ਦੀ ਲ/ਪੇਟ 'ਚ ਆਉਣ ਨਾਲ ਵਿਅਕਤੀ ਦੀ ਹੋਈ ਮੌਤ, ਕੁਝ ਦਿਨਾਂ ਤੋਂ ਚੱਲ ਰਿਹਾ ਸੀ ਮਾਨਸਿਕ ਤੌਰ ਤੇ ਪਰੇਸ਼ਾਨ। ਬਟਾਲਾ 'ਚ ਵਾਪਰੇ ਇੱਕ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਰੇਲ ਗੱਡੀ ਦੀ ਲ/ਪੇਟ 'ਚ ਆਉਣ ਵਾਲੇ ਵਿਅਕਤੀ ਦੀ ਪਛਾਣ ਬੰਟੀ ਪੁੱਤਰ ਕਰਤਾਰ ਚੰਦ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਚੌਕੀ ਬਟਾਲਾ ਦੇ ਇੰਚਾਰਜ ਗੁਰਨਾਮ ਸਿੰਘ ਨੇ ਦੱਸਿਆ ਕਿ ਮੰਗਲਵਾਰ ਦੀ ਸਵੇਰ ਨੂੰ ਸਾਢੇ ਪੰਜ ਵਜੇ ਦੇ ਕਰੀਬ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੀ ਰੇਲ ਗੱਡੀ ਨਾਲ ਹੋਏ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਗਿਆ ਹੈ। ਪਰਿਵਾਰ ਦੇ ਬਿਆਨਾਂ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਰੁਸਤਮ ਜੀ।
ਇਹ ਕੌਣ ਹੈ ਜਿਹਨਾਂ ਦੀ ਡੈਥ ਹੋਈ ਹੈ?
ਇਹ ਜੇ ਮੇਰਾ ਛੋਟਾ ਬ੍ਰਦਰ ਆ, ਮੇਰੇ ਤੋਂ ਕੋਈ ਕੰਮ ਹੀ ਆਹ ਜਿਹਾ ਘਰ ਦੀ ਨੇ ਕਰ ਹੜਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ, ਦੁਬਈ ਗਿਆ ਵਾ, ਛੇ ਮਹੀਨੇ ਵੀ ਨਹੀਂ ਵਿਚਾਰਾ ਲਾ ਕੇ ਆਇਆ। ਇਹਦੀ ਘਰ ਦੀ ਨੇ ਮਗਰੋਂ ਮਤਲਬ ਪੈਸਾ ਵਿਆਜੂ ਚੁੱਕ ਚੁੱਕ ਕੇ ਤੇ ਲੋਕਾਂ ਨੂੰ ਆਪਣੇ ਸਿਰ 'ਤੇ ਕਰਕੇ ਸਾਰਾ ਕੁਛ ਲੋਕਾਂ ਨੂੰ ਪੈਸੇ ਦਵਾਏ।
ਅੱਜ ਕੀ ਹੋਇਆ ਵਾ?
ਅੱਜ ਮਹਾਰਾਜ ਇਹ ਰਾਤੀ ਵੀ ਉਹਦੇ ਨਾਲ ਲੜਿਆ ਲੁੜਿਆ, ਉਹ ਕਹਿੰਦੀ ਜਾ ਜਾ ਕੇ ਮਰ ਜਾ, ਤੇ ਉਹ ਸੱਸ ਵੀ ਕਹਿੰਦੀ ਮਰ ਜਾ। ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਣ ਦਾ ਮੁੰਡਾ ਕੰਮ ਕਰਦਾ, ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ ਤੇ ਗੱਲ ਕਰਦਾ ਪਿਆ ਸੀ, ਉਹਨੇ ਕਹਿ ਤਾ ਕਿ ਜਾ ਮਰ ਜਾ, ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ।
ਰਾਤੀ ਵੀ ਕਹਿੰਦੇ ਕਿ ਕਵਾਲੀਆਂ 'ਚ ਪ੍ਰੋਗਰਾਮ ਕਰਦਾ ਰਿਹਾ।
ਹਾਂਜੀ ਹਾਂਜੀ, ਉੱਥੇ ਮਹਿਫਲ ਕੀਤੀ ਇਹਨੇ, ਗਾਉਂਦਾ ਮੁੰਡਾ ਬੜਾ ਸੋਹਣਾ ਗਾਉਂਦਾ। ਤੇ ਮਹਾਰਾਜ ਉੱਥੇ ਹੀ ਆ ਜਿਹੜੇ ਇਹਦੇ ਪਾਰਟੀ ਦੇ ਬੰਦੇ ਉਹ ਘਰੇ ਘਰੇ ਚਲ ਗਏ, ਇਹ ਮੁੰਡਾ ਉਹਨਾਂ ਨੂੰ ਘਰੇ ਛੱਡ ਕੇ ਤੇ ਆਪ ਇੱਧਰ ਨੂੰ ਆ ਗਿਆ। ਉਹਨੂੰ ਫੋਨ ਕੀਤਾ ਘਰ ਦੀ ਨੂੰ ਉਹਨੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਤਾਂ ਮਹਾਰਾਜ ਸਵੇਰੇ ਪਤਾ ਲੱਗਾ ਜੇ।
ਤੇ ਕਿੱਥੇ ਕਰਕੇ ਇਹਨਾਂ ਨੇ ਗੱਡੀ ਥੱਲੇ ਆਏ?
ਇਹ ਪੌਂਦਰ ਵਾਲੇ ਫਾਟਕ ਦੇ ਆ, ਤਾਂ ਜਿੱਥੇ ਆ ਆਪਣਾ ਫਾਟਕ ਆ, ਉੱਥੇ ਹੋ ਗਿਆ ਜੀ ਇੱਦਾਂ।
ਸਰ, ਕਿੰਨੀ ਕੁ ਉਮਰ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ ਇਹਦੇ?
ਪੈਂਤੀ ਸਾਲ ਦੇ
ਪੈਂਤੀ ਸਾਲ ਦੇ।
ਤੇ ਪਰਿਵਾਰ 'ਚ ਕੋਈ ਬੱਚੇ?
ਬੱਚੇ ਤਿੰਨ ਨੇ ਭਾਜੀ ਇਹਦੇ।
ਤਿੰਨ ਬੱਚੇ ਜੇ, ਦੋ ਦੋ ਕੁੜੀਆਂ ਜੇ, ਇੱਕ ਮੁੰਡਾ ਜੇ। ਇੱਕ ਪੰਦਰਾਂ ਸਾਲ ਦੀ ਜੇ ਤੇ ਇੱਕ ਕਰੋੜ ਕਿੰਨੇ, ਇੱਕ ਤੇਰਾਂ ਸਾਲ
ਇੱਕ ਤੇਰਾਂ ਸਾਲ ਦੇ, ਇੱਕ ਸੱਤ ਸਾਲ ਦਾ ਮੁੰਡਾ ਜੇ।
ਇਹਦਾ ਨਾਮ ਕੀ ਹੈ?
ਬੰਟੀ ਜੇ।
ਬੰਟੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਨੀਰੂ।
ਕੀ ਘਟਨਾ ਹੋਈ ਹੈ ਤੁਹਾਡੇ ਜਿਹੜੇ
ਇਹ ਮੇਰਾ ਦਿਓਰ ਹੀਗਾ, ਪਰ ਮੈਂ ਤਾਂ ਭਰਾ ਹੀ ਰੱਖੇ ਦਾ ਇਹਨੂੰ। ਇਹ ਆਪਣੀ ਘਰ ਦੀ ਤੋਂ ਬੜਾ ਦੁਖੀ ਸੀਗਾ। ਤਿੰਨ ਬੱਚੇ ਨੇ, ਇਹਦਾ ਘਰ ਬਾਰ ਲੁੱਟ ਕੇ ਖਾ ਗਈ ਦੀ ਨਾਲ ਦੀ।
ਕਿੱਦਾਂ ਮੌਤ ਹੋਈ ਹੈ ਜੀ ਇਹ?
ਇਹ ਸਵੇਰੇ ਦੱਸਿਆ ਸਾਨੂੰ, ਸਾਨੂੰ ਨਹੀਂ ਪਤਾ ਮੌਤ ਕਦੋਂ ਆਈ ਹੈ, ਸਾਨੂੰ ਸਵੇਰੇ ਫੋਨ ਆਇਆ ਜੇ।
ਤੇ ਕਿਸ ਤਰ੍ਹਾਂ ਮੌਤ ਕੀ ਹੋਈ ਹੈ ਇਹਨਾਂ ਦੀ?
ਇਹਨਾਂ ਨੇ ਗੱਡੀ ਥੱਲੇ ਆ ਕੇ ਆਪਣੇ ਆਪ ਨੂੰ ਮਾਰ ਲਏ ਦਾ।
ਭੈਣ ਜੀ, ਕਹਿੰਦੇ ਰਾਤੀ ਕਿਤੇ ਮੇਲੇ 'ਚ ਪ੍ਰੋਗਰਾਮ ਵੀ ਕੀਤਾ ਸੀ।
ਹਾਂਜੀ, ਮੇਲਾ ਕੀਤਾ ਨੇ ਪ੍ਰੋਗਰਾਮ ਲਾਇਆ ਤੇ ਰਾਤੀ ਉਸ ਤੋਂ ਬਾਅਦ ਘਰ ਨਹੀਂ ਆਇਆ।
ਕਿੱਥੋਂ ਦਾ ਰਹਿਣ ਵਾਲੇ?
ਕੈਂਪ 'ਚ ਰਹਿੰਦੇ ਹਾਂ ਭਾਜੀ ਆਪਾਂ।
ਛੇ ਵਜੇ ਦਾ ਪ੍ਰੋਗਰਾਮ।
ਹਾਂਜੀ।
ਇਹ ਅ, ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ ਸਾਢੇ ਕੁ ਪੰਜ ਵਜੇ ਬ- ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਅਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਅਤੇ ਟ੍ਰੇਨ ਨਹੀਂ ਦੇਖੀ ਇਹਨੇ ਅਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਅ, ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਨਾਮ ਕੀ ਹੈ?
ਪਛਾਣ
ਇਹ ਇਹਦਾ ਨਾਂ ਹੈਗਾ ਬੰਟੀ ਪੁੱਤਰ ਅ, ਕਰਤਾਰ ਚੰਦ, ਵਾਸੀ ਅ, ਕੋ ਅ, ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਸਰ?
ਇਹਦੀ ਉਮਰ ਹੋਣੀ ਆ ਕੋਈ ਪ- ਪੈਂਤੀ ਕੁ ਸਾਲ, ਚਾਲੀ ਦੇ ਕਰੀਬ ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਕਿ ਨਹੀਂ, ਕਿਉਂ ਕੀਤਾ?
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਅ, ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਅਤੇ ਭਰਾ ਕੋਈ ਅਤੇ ਇਹ ਕਰਕੇ ਪਤਾ ਨਹੀਂ ਕੋਈ, ਉਹ ਤਾਂ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ।
ਸਰ
ਫਿਲਹਾਲ ਇਹਨਾਂ ਨੇ ਬਿਆਨ ਲਿਖਾਇਆ ਵੀ ਇਹਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਆ ਅਤੇ ਇਹਦੀ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਨਾਲ ਕੀਤੀ ਜਾ ਰਹੀ ਹੈ ਫਿਲਹਾਲ।
ਸਰ ਕੀ ਕਾਰਵਾਈ ਹੈ?